ਜਿਹੜਾ ਸੁੱਖਣ ਵਾਲਾ ਵੀ 28 ਤੇ 29 ਰਾਤ ਨੂੰ ਜਿਹੜਾ ਮਰਡਰ ਹੋਇਆ ਸੀ, ਉਹਦੇ ਵਿੱਚ ਅਸੀਂ ਹੁਣ ਤੱਕ ਤਿੰਨ ਦੋਸ਼ੀ ਗ੍ਰਿਫਤਾਰ ਕਰ ਚੁੱਕੇ ਹਾਂ, ਜਿਹਦੇ ਵਿੱਚ ਰੁਪਿੰਦਰ ਕੌਰ ਜਿਹੜੀ ਉਹਦੀ ਪਤਨੀ ਸੀ ਤੇ ਹਰਕਮਲਪ੍ਰੀਤ ਸਿੰਘ ਇਸ ਦਾ ਪ੍ਰੇਮੀ ਸੀ ਤੇ ਇਹਨਾਂ ਦਾ ਜਿਹੜਾ ਤੀਜਾ ਸਾਥੀ ਸੀ ਵਿਸ਼ਵਪ੍ਰੀਤ ਵਾਸੀ ਡੱਬਵਾਲੀ। ਇਹ ਤਿੰਨੇ ਹੀ ਸਾਡੇ ਪੁਲਿਸ ਹਿਰਾਸਤ ਵਿੱਚ ਨੇ ਤੇ ਇਹਨਾਂ ਨੂੰ ਜਿਹੜਾ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਚੁੱਕਾ ਹੈ ਤੇ ਇਹ ਸਾਡੇ ਕੋਲ ਹੁਣ 8 ਤਰੀਕ ਤੱਕ ਜਿਹੜੀ ਹੁਣ ਪੁਲਿਸ ਰਿਮਾਂਡ ਤੇ ਚੱਲ ਰਹੇ ਨੇ।
ਸਰ, ਜੋ ਸ਼ਿਵਜੀਤ ਸਿੰਘ ਹੈ, ਉਸ ਨੂੰ ਕੱਲ ਜਿਹੜੀ ਉਸ ਦੀ ਗ੍ਰਿਫਤਾਰੀ ਹੋਈ ਸੀਗੀ, ਉਸ ਨੂੰ ਵੀ ਪੇਸ਼ ਕੀਤਾ, ਉਹਦਾ ਕਿੰਨੇ ਦਿਨ ਦਾ ਰਿਮਾਂਡ ਚੱਲ ਰਿਹਾ? ਔਰ ਇਸ ਤੋਂ ਪਹਿਲਾਂ ਜੇ ਗੱਲ ਕਰੀਏ ਤਾਂ ਗੁਰਕਮਲ ਸਿੰਘ ਦਾ ਵੀ 5 ਦਿਨ ਦਾ ਰਿਮਾਂਡ ਸੀ।
ਇਹ ਹੁਣ ਜਿਹੜੇ ਇਹਨਾਂ ਦਾ ਰਿਮਾਂਡ ਵੱਧ ਕੇ ਜਿਹੜਾ 8 ਤਰੀਕ ਤੱਕ ਹੈ, ਤਿੰਨਾਂ ਦਾ ਇਹੀ 8 ਤਰੀਕ ਤੱਕ ਸਾਡੇ ਕੋਲ ਤਿੰਨੇ ਹੀ ਜਿਹੜੇ ਦੋਸ਼ੀ ਨੇ ਇਸ ਟਾਈਮ 8 ਤਰੀਕ ਤੱਕ ਰਿਮਾਂਡ ਤੇ ਨੇ।
ਸਰ, ਕੁਛ ਇਸ ਤਰ੍ਹਾਂ ਕੋਈ ਨਵੇਂ ਖੁਲਾਸੇ ਸਾਹਮਣੇ ਆਏ ਜਾਂ ਕੋਈ ਨਵੀਂ?
ਹਾਂ, ਇਹਦੇ ਵਿੱਚ ਜਿਹੜਾ ਮੌਕੇ ਤੋਂ ਜਿਹੜਾ ਦੋਸ਼ੀ ਹਰਕਮਲਪ੍ਰੀਤ ਸਿੰਘ ਜਿਹੜਾ ਸੋਨਾ ਲੈ ਕੇ ਘਰ ਦਾ ਜਿਹੜਾ ਲੈ ਕੇ ਭੱਜ ਗਿਆ ਸੀ, ਉਹ ਵੀ ਅਸੀਂ ਇਸ ਤੋਂ ਜਿਹੜਾ ਇਹਦੀ ਨਿਸ਼ਾਨਦੇਹੀ ਤੇ ਰਿਕਵਰ ਕਰਾ ਲਿਆ ਹੈ, ਕਿਉਂਕਿ ਉਸ ਟਾਈਮ ਇਹ ਫਰਾਰ ਹੋ ਗਿਆ।
ਹੱਤਿਆ ਕਰਨ ਵੇਲੇ ਜਿਹੜੀ ਕਾਰ ਇਸਤੇਮਾਲ ਕੀਤੀ ਗਈ ਸੀ, ਉਹ ਵੀ ਪੁਲਿਸ ਨੇ ਬਰਾਮਦ ਕੀਤੀ ਗਈ ਸੀ। ਉਹ ਕਾਰ ਇਹਨਾਂ ਦੀ ਆਪਣੀ ਸੀ ਜਾਂ ਉਹ ਕਿਸੇ ਹੋਰ ਕੋਲ ਲੈ ਕੇ ਆਏ ਸੀ?
ਜਦੋਂ ਅਸੀਂ ਤੀਜਾ ਦੋਸ਼ੀ ਵਿਸ਼ਵਪ੍ਰੀਤ ਸਿੰਘ ਗ੍ਰਿਫਤਾਰ ਕੀਤਾ ਤਾਂ ਉਹਦੀ ਨਿਸ਼ਾਨਦੇਹੀ ਤੇ ਜਿਹੜੀ ਕਾਰ ਹੈ ਉਹ ਅਸੀਂ ਬਰਾਮਦ ਕਰਾ ਲਈ ਹੈ ਤੇ ਇਹ ਵਿਸ਼ਵਪ੍ਰੀਤ ਸਿੰਘ ਵੀ ਆਪਦੇ ਅੱਗੇ ਕਿਸੇ ਦੋਸਤ ਦੀ ਕਾਰ ਮੰਗ ਕੇ ਲੈ ਕੇ ਆਇਆ ਸੀ। ਉਹ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਵੀ ਇਹ ਕਾਰ ਕਿੱਥੋਂ ਤੇ ਕਿਹੜੇ ਦੋਸਤ ਦੀ ਸੀ ਵਿਸ਼ਵਪ੍ਰੀਤ।
ਹੋਰ ਵੀ ਕਿਸੇ ਦੀ ਸ਼ਮੂਲੀਅਤ ਹੋ ਸਕਦੀ ਹੈ, ਕਿਉਂਕਿ ਹਜੇ ਤੱਕ ਜਾਂਚ ਚੱਲ ਰਹੀ ਹੈ ਇਸ ਮਾਮਲੇ ਦੀ?
ਬਿਲਕੁਲ, ਇਸ ਦੇ ਵਿੱਚ ਅਸੀਂ ਅਜੇ ਇਨਵੈਸਟੀਗੇਸ਼ਨ ਜਾਰੀ ਹੈ। ਜੇਕਰ ਸਾਨੂੰ ਕੋਈ ਹੋਰ ਵੀ ਇਸ ਦੇ ਵਿੱਚ ਲੱਗੇਗਾ ਕਿ ਵੀ ਇਸ ਮਰਡਰ ਦੇ ਵਿੱਚ ਕਿਸੇ ਨੇ ਕੋਈ ਸਹਿਯੋਗ ਦਿੱਤਾ ਜਾਂ ਕੁਝ ਵੀ ਕਿਸੇ ਤਰ੍ਹਾਂ ਦੀ ਕੋਈ ਇਨਵੋਲਵਮੈਂਟ ਹੁੰਦੀ ਤੇ ਅਸੀਂ ਉਸ ਨੂੰ ਨੋਮੀਨੇਟ ਕਰਾਂਗੇ, ਗ੍ਰਿਫਤਾਰ ਕਰਾਂਗੇ ਤੇ ਇਹ ਇੱਕ ਅਜੇ ਇਨਵੈਸਟੀਗੇਸ਼ਨ ਸਾਡੀ ਕੰਟੀਨਿਊ ਚੱਲ ਰਹੀ ਹੈ।
ਜਿਹੜਾ ਸੁੱਖਣ ਵਾਲਾ ਵੀ 28 ਤੇ 29 ਰਾਤ ਨੂੰ ਜਿਹੜਾ ਮਰਡਰ ਹੋਇਆ ਸੀ, ਉਹਦੇ ਵਿੱਚ ਅਸੀਂ ਹੁਣ ਤੱਕ ਤਿੰਨ ਦੋਸ਼ੀ ਗ੍ਰਿਫਤਾਰ ਕਰ ਚੁੱਕੇ ਹਾਂ, ਜਿਹਦੇ ਵਿੱਚ ਰੁਪਿੰਦਰ ਕੌਰ ਜਿਹੜੀ ਉਹਦੀ ਪਤਨੀ ਸੀ ਤੇ ਹਰਕਮਲਪ੍ਰੀਤ ਸਿੰਘ ਇਸ ਦਾ ਪ੍ਰੇਮੀ ਸੀ ਤੇ ਇਹਨਾਂ ਦਾ ਜਿਹੜਾ ਤੀਜਾ ਸਾਥੀ ਸੀ ਵਿਸ਼ਵਪ੍ਰੀਤ ਵਾਸੀ ਡੱਬਵਾਲੀ। ਇਹ ਤਿੰਨੇ ਹੀ ਸਾਡੇ ਪੁਲਿਸ ਹਿਰਾਸਤ ਦੇ ਵਿੱਚ ਨੇ ਤੇ ਇਹਨਾਂ ਨੂੰ ਜਿਹੜਾ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਚੁੱਕਾ ਹੈ ਤੇ ਇਹ ਸਾਡੇ ਕੋਲ ਹੁਣ 8 ਤਰੀਕ ਤੱਕ ਜਿਹੜੀ ਹੁਣ ਪੁਲਿਸ ਰਿਮਾਂਡ ਤੇ ਚੱਲ ਰਹੇ ਨੇ।
ਸਰ, ਜੋ ਸ਼ਿਵਜੀਤ ਸਿੰਘ ਹੈ, ਉਸ ਨੂੰ ਕੱਲ ਜਿਹੜੀ ਉਸ ਦੀ ਗ੍ਰਿਫਤਾਰੀ ਹੋਈ ਸੀਗੀ, ਉਸ ਨੂੰ ਵੀ ਪੇਸ਼ ਕੀਤਾ, ਉਹਦਾ ਕਿੰਨੇ ਦਿਨ ਦਾ ਰਿਮਾਂਡ ਚੱਲ ਰਿਹਾ? ਔਰ ਇਸ ਤੋਂ ਪਹਿਲਾਂ ਜੇ ਗੱਲ ਕਰੀਏ ਤਾਂ ਗੁਰਕਮਲ ਸਿੰਘ ਦਾ ਵੀ 5 ਦਿਨ ਦਾ ਰਿਮਾਂਡ ਸੀ।
ਇਹ ਹੁਣ ਜਿਹੜੇ ਇਹਨਾਂ ਦਾ ਰਿਮਾਂਡ ਵੱਧ ਕੇ ਜਿਹੜਾ 8 ਤਰੀਕ ਤੱਕ ਹੈ, ਤਿੰਨਾਂ ਦਾ ਇਹੀ 8 ਤਰੀਕ ਤੱਕ ਸਾਡੇ ਕੋਲ ਤਿੰਨੇ ਹੀ ਜਿਹੜੇ ਦੋਸ਼ੀ ਨੇ ਇਸ ਟਾਈਮ 8 ਤਰੀਕ ਤੱਕ ਰਿਮਾਂਡ ਤੇ ਨੇ।
ਸਰ, ਕੁਛ ਇਸ ਦੌਰਾਨ ਕੋਈ ਨਵੇਂ ਖੁਲਾਸੇ ਸਾਹਮਣੇ ਆਏ ਜਾਂ ਕੋਈ?
ਹਾਂ, ਇਹਦੇ ਵਿੱਚ ਜਿਹੜਾ ਮੌਕੇ ਤੋਂ ਜਿਹੜਾ ਦੋਸ਼ੀ ਹਰਕਮਲਪ੍ਰੀਤ ਸਿੰਘ ਜਿਹੜਾ ਸੋਨਾ ਲੈ ਕੇ ਘਰ ਦਾ ਜਿਹੜਾ ਲੈ ਕੇ ਭੱਜ ਗਿਆ ਸੀ, ਉਹ ਵੀ ਅਸੀਂ ਇਸ ਤੋਂ ਜਿਹੜਾ ਇਹਦੀ ਨਿਸ਼ਾਨਦੇਹੀ ਤੇ ਰਿਕਵਰ ਕਰਾ ਲਿਆ ਹੈ, ਕਿਉਂਕਿ ਉਸ ਟਾਈਮ ਇਨ ਇਹ ਫਰਾਰ ਹੋ ਗਿਆ।
ਹੱਤਿਆ ਕਰਨ ਵੇਲੇ ਜਿਹੜੀ ਕਾਰ ਇਸਤੇਮਾਲ ਕੀਤੀ ਗਈ ਸੀ, ਉਹ ਵੀ ਪੁਲਿਸ ਨੇ ਬਰਾਮਦ ਕੀਤੀ ਗਈ ਸੀ। ਉਹ ਕਾਰ ਇਹਨਾਂ ਦੀ ਆਪਣੀ ਸੀ ਜਾਂ ਉਹ ਕਿਸੇ ਹੋਰ ਕੋਲ ਲੈ ਕੇ ਆਏ ਸੀ?
ਜਦੋਂ ਅਸੀਂ ਤੀਜਾ ਦੋਸ਼ੀ ਵਿਸ਼ਵਪ੍ਰੀਤ ਸਿੰਘ ਗ੍ਰਿਫਤਾਰ ਕੀਤਾ ਤਾਂ ਉਹਦੀ ਨਿਸ਼ਾਨਦੇਹੀ ਤੇ ਜਿਹੜੀ ਕਾਰ ਹੈ ਉਹ ਅਸੀਂ ਬਰਾਮਦ ਕਰਾ ਲਈ ਹੈ ਤੇ ਇਹ ਵਿਸ਼ਵਪ੍ਰੀਤ ਸਿੰਘ ਵੀ ਆਪਦੇ ਅੱਗੇ ਕਿਸੇ ਦੋਸਤ ਦੀ ਕਾਰ ਮੰਗ ਕੇ ਲੈ ਕੇ ਆਇਆ ਸੀ। ਉਹ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਵੀ ਇਹ ਕਾਰ ਕਿੱਥੋਂ ਤੇ ਕਿਹੜੇ ਦੋਸਤ ਦੀ ਸੀ ਵਿਸ਼ਵਪ੍ਰੀਤ।
ਹੋਰ ਵੀ ਕਿਸੇ ਦੀ ਸ਼ਮੂਲੀਅਤ ਹੋ ਸਕਦੀ ਹੈ, ਕਿਉਂਕਿ ਹਜੇ ਤੱਕ ਜਾਂਚ ਚੱਲ ਰਹੀ ਹੈ ਇਸ ਮਾਮਲੇ ਦੀ?
ਬਿਲਕੁਲ, ਇਸ ਦੇ ਵਿੱਚ ਅਸੀਂ ਅਜੇ ਇਨਵੈਸਟੀਗੇਸ਼ਨ ਜਾਰੀ ਹੈ। ਜੇਕਰ ਸਾਨੂੰ ਕੋਈ ਹੋਰ ਵੀ ਇਸ ਦੇ ਵਿੱਚ ਲੱਗੇਗਾ ਕਿ ਵੀ ਇਸ ਮਰਡਰ ਦੇ ਵਿੱਚ ਕਿਸੇ ਨੇ ਕੋਈ ਸਹਿਯੋਗ ਦਿੱਤਾ ਜਾਂ ਕੁਝ ਵੀ ਕਿਸੇ ਤਰ੍ਹਾਂ ਦੀ ਕੋਈ ਇਨਵੋਲਵਮੈਂਟ ਆਉਂਦੀ ਤੇ ਅਸੀਂ ਉਸ ਨੂੰ ਨੋਮੀਨੇਟ ਕਰਾਂਗੇ, ਗ੍ਰਿਫਤਾਰ ਕਰਾਂਗੇ ਤੇ ਇਹ ਇੱਕ ਅਜੇ ਇਨਵੈਸਟੀਗੇਸ਼ਨ ਸਾਡੀ ਕੰਟੀਨਿਊ ਚੱਲ ਰਹੀ। ਜਿਹੜਾ ਸੁੱਖਣ ਵਾਲਾ ਵੀ 28 ਤੇ 29 ਰਾਤ ਨੂੰ ਜਿਹੜਾ ਮਰਡਰ ਹੋਇਆ ਸੀ, ਉਹਦੇ ਵਿੱਚ ਅਸੀਂ ਹੁਣ ਤੱਕ ਤਿੰਨ ਦੋਸ਼ੀ ਗ੍ਰਿਫਤਾਰ ਕਰ ਚੁੱਕੇ ਹਾਂ, ਜਿਹਦੇ ਵਿੱਚ ਰੁਪਿੰਦਰ ਕੌਰ ਜਿਹੜੀ ਉਹਦੀ ਪਤਨੀ ਸੀ ਤੇ ਹਰਕਮਲਪ੍ਰੀਤ ਸਿੰਘ ਇਸ ਦਾ ਪ੍ਰੇਮੀ ਸੀ ਤੇ ਇਹਨਾਂ ਦਾ ਜਿਹੜਾ ਤੀਜਾ ਸਾਥੀ ਸੀ ਵਿਸ਼ਵਪ੍ਰੀਤ ਵਾਸੀ ਡੱਬਵਾਲੀ। ਇਹ ਤਿੰਨੇ ਹੀ ਸਾਡੇ ਪੁਲਿਸ ਹਿਰਾਸਤ ਦੇ ਵਿੱਚ ਨੇ ਤੇ ਇਹਨਾਂ ਨੂੰ ਜਿਹੜਾ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਚੁੱਕਾ ਹੈ ਤੇ ਇਹ ਸਾਡੇ ਕੋਲ ਹੁਣ 8 ਤਰੀਕ ਤੱਕ ਜਿਹੜੀ ਹੁਣ ਪੁਲਿਸ ਰਿਮਾਂਡ ਤੇ ਚੱਲ ਰਹੇ ਨੇ।
ਸਰ, ਜੋ ਸ਼ਿਵਜੀਤ ਸਿੰਘ ਹੈ, ਉਸ ਨੂੰ ਕੱਲ ਜਿਹੜੀ ਉਸ ਦੀ ਗ੍ਰਿਫਤਾਰੀ ਹੋਈ ਸੀਗੀ, ਉਸ ਨੂੰ ਵੀ ਪੇਸ਼ ਕੀਤਾ, ਉਹਦਾ ਕਿੰਨੇ ਦਿਨ ਦਾ ਰਿਮਾਂਡ ਚੱਲ ਰਿਹਾ? ਔਰ ਇਸ ਤੋਂ ਪਹਿਲਾਂ ਜੇ ਗੱਲ ਕਰੀਏ ਤਾਂ ਗੁਰਕਮਲ ਸਿੰਘ ਦਾ ਵੀ 5 ਦਿਨ ਦਾ ਰਿਮਾਂਡ ਸੀ।
ਇਹ ਹੁਣ ਜਿਹੜੇ ਇਹਨਾਂ ਦਾ ਰਿਮਾਂਡ ਵੱਧ ਕੇ ਜਿਹੜਾ 8 ਤਰੀਕ ਤੱਕ ਹੈ, ਤਿੰਨਾਂ ਦਾ ਇਹੀ 8 ਤਰੀਕ ਤੱਕ ਸਾਡੇ ਕੋਲ ਤਿੰਨੇ ਹੀ ਜਿਹੜੇ ਦੋਸ਼ੀ ਨੇ ਇਸ ਟਾਈਮ 8 ਤਰੀਕ ਤੱਕ ਰਿਮਾਂਡ ਤੇ ਨੇ।
ਸਰ, ਕੁਛ ਇਸ ਤਰ੍ਹਾਂ ਕੋਈ ਨਵੇਂ ਖੁਲਾਸੇ ਸਾਹਮਣੇ ਆਏ ਹੈ ਕੋਈ ਨਵੀਂ?
ਹਾਂ, ਇਹਦੇ ਵਿੱਚ ਜਿਹੜਾ ਮੌਕੇ ਤੋਂ ਜਿਹੜਾ ਦੋਸ਼ੀ ਹਰਕਮਲਪ੍ਰੀਤ ਸਿੰਘ ਜਿਹੜਾ ਸੋਨਾ ਲੈ ਕੇ ਘਰ ਦਾ ਜਿਹੜਾ ਲੈ ਕੇ ਭੱਜ ਗਿਆ ਸੀ, ਉਹ ਵੀ ਅਸੀਂ ਇਸ ਤੋਂ ਜਿਹੜਾ ਇਹਦੀ ਨਿਸ਼ਾਨਦੇਹੀ ਤੇ ਰਿਕਵਰ ਕਰਾ ਲਿਆ ਹੈ, ਕਿਉਂਕਿ ਉਸ ਟਾਈਮ ਇਹ ਫਰਾਰ ਹੋ ਗਿਆ।
ਹੱਤਿਆ ਕਰਨ ਵੇਲੇ ਜਿਹੜੀ ਕਾਰ ਇਸਤੇਮਾਲ ਕੀਤੀ ਗਈ ਸੀ, ਉਹ ਵੀ ਪੁਲਿਸ ਨੇ ਬਰਾਮਦ ਕੀਤੀ ਗਈ ਸੀ। ਉਹ ਕਾਰ ਇਹਨਾਂ ਦੀ ਆਪਣੀ ਸੀ ਜਾਂ ਉਹ ਕਿਸੇ ਹੋਰ ਕੋਲ ਲੈ ਕੇ ਆਏ ਸੀ?
ਜਦੋਂ ਅਸੀਂ ਤੀਜਾ ਦੋਸ਼ੀ ਵਿਸ਼ਵਪ੍ਰੀਤ ਸਿੰਘ ਗ੍ਰਿਫਤਾਰ ਕੀਤਾ ਤਾਂ ਉਹਦੀ ਨਿਸ਼ਾਨਦੇਹੀ ਤੇ ਜਿਹੜੀ ਇਹਦੀ ਕਾਰ ਹੈ, ਉਹ ਅਸੀਂ ਬਰਾਮਦ ਕਰਾ ਲਈ ਹੈ। ਤੇ ਇਹ ਵਿਸ਼ਵਪ੍ਰੀਤ ਸਿੰਘ ਵੀ ਆਪਦੇ ਅੱਗੇ ਕਿਸੇ ਦੋਸਤ ਦੀ ਕਾਰ ਮੰਗ ਕੇ ਲੈ ਕੇ ਆਇਆ ਸੀ। ਉਹ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਵੀ ਇਹ ਕਾਰ ਕਿੱਥੋਂ ਤੇ ਕਿਹੜੇ ਦੋਸਤ ਦੀ ਸੀ ਵਿਸ਼ਵਪ੍ਰੀਤ।
ਹੋਰ ਵੀ ਕਿਸੇ ਦੀ ਸ਼ਮੂਲੀਅਤ ਹੋ ਸਕਦੀ ਹੈ, ਕਿਉਂਕਿ ਹਜੇ ਤੱਕ ਜਾਂਚ ਚੱਲ ਰਹੀ ਹੈ ਇਸ ਮਾਮਲੇ ਦੀ?
ਬਿਲਕੁਲ, ਇਸ ਦੇ ਵਿੱਚ ਅਸੀਂ ਅਜੇ ਇਨਵੈਸਟੀਗੇਸ਼ਨ ਜਾਰੀ ਹੈ। ਜੇਕਰ ਸਾਨੂੰ ਕੋਈ ਹੋਰ ਵੀ ਇਸ ਦੇ ਵਿੱਚ ਲੱਗੇਗਾ ਕਿ ਵੀ ਇਸ ਮਰਡਰ ਦੇ ਵਿੱਚ ਕਿਸੇ ਨੇ ਕੋਈ ਸਹਿਯੋਗ ਦਿੱਤਾ ਜਾਂ ਕੁਝ ਵੀ ਕਿਸੇ ਤਰ੍ਹਾਂ ਦੀ ਕੋਈ ਇਨਵੋਲਵਮੈਂਟ ਆਉਂਦੀ, ਤੇ ਅਸੀਂ ਉਸ ਨੂੰ ਨੋਮੀਨੇਟ ਕਰਾਂਗੇ, ਗ੍ਰਿਫਤਾਰ ਕਰਾਂਗੇ। ਤੇ ਇਹ ਇੱਕ ਅਜੇ ਇਨਵੈਸਟੀਗੇਸ਼ਨ ਸਾਡੀ ਕੰਟੀਨਿਊ ਚੱਲ ਰਹੀ ਹੈ। ਜਿਹੜਾ ਸੁੱਖਣ ਵਾਲਾ ਵੀ 28 ਤੇ 29 ਰਾਤ ਨੂੰ ਜਿਹੜਾ ਮਰਡਰ ਹੋਇਆ ਸੀ, ਉਹਦੇ ਵਿੱਚ ਅਸੀਂ ਹੁਣ ਤੱਕ ਤਿੰਨ ਦੋਸ਼ੀ ਗ੍ਰਿਫਤਾਰ ਕਰ ਚੁੱਕੇ ਹਾਂ, ਜਿਹਦੇ ਵਿੱਚ ਰੁਪਿੰਦਰ ਕੌਰ ਜਿਹੜੀ ਉਹਦੀ ਪਤਨੀ ਸੀ ਤੇ ਹਰਕਮਲਪ੍ਰੀਤ ਸਿੰਘ ਇਸ ਦਾ ਪ੍ਰੇਮੀ ਸੀ ਤੇ ਇਹਨਾਂ ਦਾ ਜਿਹੜਾ ਤੀਜਾ ਸਾਥੀ ਸੀ ਵਿਸ਼ਵਪ੍ਰੀਤ ਵਾਸੀ ਡੱਬਵਾਲੀ। ਇਹ ਤਿੰਨੇ ਹੀ ਸਾਡੇ ਪੁਲਿਸ ਹਿਰਾਸਤ ਦੇ ਵਿੱਚ ਨੇ ਤੇ ਇਹਨਾਂ ਨੂੰ ਜਿਹੜਾ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਚੁੱਕਾ ਹੈ ਤੇ ਇਹ ਸਾਡੇ ਕੋਲ ਹੁਣ 8 ਤਰੀਕ ਤੱਕ ਜਿਹੜੀ ਹੁਣ ਪੁਲਿਸ ਰਿਮਾਂਡ ਤੇ ਚੱਲ ਰਹੇ ਨੇ।
ਸਰ, ਜੋ ਸ਼ਿਵਜੀਤ ਸਿੰਘ ਹੈ, ਉਸ ਨੂੰ ਕੱਲ ਜਿਹੜੀ ਉਸ ਦੀ ਗ੍ਰਿਫਤਾਰੀ ਹੋਈ ਸੀਗੀ, ਉਸ ਨੂੰ ਵੀ ਪੇਸ਼ ਕੀਤਾ, ਉਹਦਾ ਕਿੰਨੇ ਦਿਨ ਦਾ ਰਿਮਾਂਡ ਚੱਲ ਰਿਹਾ? ਔਰ ਇਸ ਤੋਂ ਪਹਿਲਾਂ ਜੇ ਗੱਲ ਕਰੀਏ ਤਾਂ ਗੁਰਕਮਲ ਸਿੰਘ ਦਾ ਵੀ 5 ਦਿਨ ਦਾ ਰਿਮਾਂਡ ਸੀ।
ਇਹ ਹੁਣ ਜਿਹੜੇ ਇਹਨਾਂ ਦਾ ਰਿਮਾਂਡ ਵੱਧ ਕੇ ਜਿਹੜਾ 8 ਤਰੀਕ ਤੱਕ ਹੈ, ਤਿੰਨਾਂ ਦਾ ਇਹੀ 8 ਤਰੀਕ ਤੱਕ ਸਾਡੇ ਕੋਲ ਤਿੰਨੇ ਹੀ ਜਿਹੜੇ ਦੋਸ਼ੀ ਨੇ ਇਸ ਟਾਈਮ 8 ਤਰੀਕ ਤੱਕ ਰਿਮਾਂਡ ਤੇ ਨੇ।
ਸਰ, ਕੁਛ ਇਸ ਤਰ੍ਹਾਂ ਕੋਈ ਨਵੇਂ ਖੁਲਾਸੇ ਸਾਹਮਣੇ ਆਏ ਹੈ ਕੋਈ ਨਵੀਂ?
ਹਾਂ, ਇਹਦੇ ਵਿੱਚ ਜਿਹੜਾ ਮੌਕੇ ਤੋਂ ਜਿਹੜਾ ਦੋਸ਼ੀ ਹਰਕਮਲਪ੍ਰੀਤ ਸਿੰਘ ਜਿਹੜਾ ਸੋਨਾ ਲੈ ਕੇ ਕਰਤਾ ਜਿਹੜਾ ਲੈ ਕੇ ਭੱਜ ਗਿਆ ਸੀ, ਉਹ ਵੀ ਅਸੀਂ ਇਸ ਤੋਂ ਜਿਹੜਾ ਇਹਦੀ ਨਿਸ਼ਾਨਦੇਹੀ ਤੇ ਰਿਕਵਰ ਕਰਾ ਲਿਆ, ਕਿਉਂਕਿ ਉਸ ਟਾਈਮ ਇਹ ਫਰਾਰ ਹੋ ਗਿਆ।
ਹੱਤਿਆ ਕਰਨ ਵੇਲੇ ਜਿਹੜੀ ਕਾਰ ਇਸਤੇਮਾਲ ਕੀਤੀ ਗਈ ਸੀ, ਉਹ ਵੀ ਪੁਲਿਸ ਨੇ ਬਰਾਮਦ ਕੀਤੀ ਗਈ ਸੀ। ਉਹ ਕਾਰ ਇਹਨਾਂ ਦੀ ਆਪਣੀ ਸੀ ਜਾਂ ਉਹ ਕਿਸੇ ਹੋਰ ਕੋਲ ਲੈ ਕੇ ਆਏ ਸੀ?
ਜਦੋਂ ਅਸੀਂ ਤੀਜਾ ਦੋਸ਼ੀ ਵਿਸ਼ਵਪ੍ਰੀਤ ਸਿੰਘ ਗ੍ਰਿਫਤਾਰ ਕੀਤਾ ਤਾਂ ਉਹਦੀ ਨਿਸ਼ਾਨਦੇਹੀ ਤੇ ਜਿਹੜੀ ਇਹਦੀ ਕਾਰ ਹੈ, ਉਹ ਅਸੀਂ ਬਰਾਮਦ ਕਰਾ ਲਈ ਹੈ। ਤੇ ਇਹ ਵਿਸ਼ਵਪ੍ਰੀਤ ਸਿੰਘ ਵੀ ਆਪਦੇ ਅੱਗੇ ਕਿਸੇ ਦੋਸਤ ਦੀ ਕਾਰ ਮੰਗ ਕੇ ਲੈ ਕੇ ਆਇਆ ਸੀ। ਉਹ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਵੀ ਇਹ ਕਾਰ ਕਿੱਥੋਂ ਤੇ ਕਿਹੜੇ ਦੋਸਤ ਦੀ ਸੀ ਵਿਸ਼ਵਪ੍ਰੀਤ।
ਹੋਰ ਵੀ ਕਿਸੇ ਦੀ ਸ਼ਮੂਲੀਅਤ ਹੋ ਸਕਦੀ ਹੈ, ਕਿਉਂਕਿ ਹਜੇ ਤੱਕ ਜਾਂਚ ਚੱਲ ਰਹੀ ਹੈ ਇਸ ਮਾਮਲੇ 'ਚ?
ਬਿਲਕੁਲ, ਇਸ ਦੇ ਵਿੱਚ ਅਸੀਂ ਅਜੇ ਇਨਵੈਸਟੀਗੇਸ਼ਨ ਜਾਰੀ ਹੈ। ਜੇਕਰ ਸਾਨੂੰ ਕੋਈ ਹੋਰ ਵੀ ਇਸ ਦੇ ਵਿੱਚ ਲੱਗੇਗਾ ਕਿ ਵੀ ਇਸ ਮਰਡਰ ਦੇ ਵਿੱਚ ਕਿਸੇ ਨੇ ਕਿਸ ਸਹਿਯੋਗ ਦਿੱਤਾ ਜਾਂ ਕੁਝ ਵੀ ਕਿਸੇ ਤਰ੍ਹਾਂ ਦੀ ਕੋਈ ਇਨਵੋਲਵਮੈਂਟ ਹੁੰਦੀ, ਤੇ ਅਸੀਂ ਉਸ ਨੂੰ ਨੋਮੀਨੇਟ ਕਰਾਂਗੇ, ਗ੍ਰਿਫਤਾਰ ਕਰਾਂਗੇ। ਤੇ ਇਹ ਇੱਕ ਅਜੇ ਇਨਵੈਸਟੀਗੇਸ਼ਨ ਸਾਡੀ ਕੰਟੀਨਿਊ ਚੱਲ ਰਹੀ। ਜਿਹੜਾ ਸੁੱਖਣ ਵਾਲਾ ਵੀ 28 ਤੇ 29 ਰਾਤ ਨੂੰ ਜਿਹੜਾ ਮਰਡਰ ਹੋਇਆ ਸੀ, ਉਹਦੇ ਵਿੱਚ ਅਸੀਂ ਹੁਣ ਤੱਕ ਤਿੰਨ ਦੋਸ਼ੀ ਗ੍ਰਿਫਤਾਰ ਕਰ ਚੁੱਕੇ ਹਾਂ, ਜਿਹਦੇ ਵਿੱਚ ਰੁਪਿੰਦਰ ਕੌਰ ਜਿਹੜੀ ਉਹਦੀ ਪਤਨੀ ਸੀ ਤੇ ਹਰਕਮਲਪ੍ਰੀਤ ਸਿੰਘ ਇਸ ਦਾ ਪ੍ਰੇਮੀ ਸੀ ਤੇ ਇਹਨਾਂ ਦਾ ਜਿਹੜਾ ਤੀਜਾ ਸਾਥੀ ਸੀ ਵਿਸ਼ਵਪ੍ਰੀਤ ਵਾਸੀ ਡੱਬਵਾਲੀ। ਇਹ ਤਿੰਨੇ ਹੀ ਸਾਡੇ ਪੁਲਿਸ ਹਿਰਾਸਤ ਦੇ ਵਿੱਚ ਨੇ ਤੇ ਇਹਨਾਂ ਨੂੰ ਜਿਹੜਾ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਚੁੱਕਾ ਹੈ ਤੇ ਇਹ ਸਾਡੇ ਕੋਲ ਹੁਣ 8 ਤਰੀਕ ਤੱਕ ਜਿਹੜੀ ਹੁਣ ਪੁਲਿਸ ਰਿਮਾਂਡ ਤੇ ਚੱਲ ਰਹੇ ਨੇ।
ਸਰ, ਜੋ ਸ਼ਿਵਜੀਤ ਸਿੰਘ ਹੈ, ਉਸ ਨੂੰ ਕੱਲ ਜਿਹੜੀ ਉਸ ਦੀ ਗ੍ਰਿਫਤਾਰੀ ਹੋਈ ਸੀਗੀ, ਉਸ ਨੂੰ ਵੀ ਪੇਸ਼ ਕੀਤਾ, ਉਹਦਾ ਕਿੰਨੇ ਦਿਨ ਦਾ ਰਿਮਾਂਡ ਚੱਲ ਰਿਹਾ? ਔਰ ਇਸ ਤੋਂ ਪਹਿਲਾਂ ਜੇ ਗੱਲ ਕਰੀਏ ਤਾਂ ਗੁਰਕਮਲ ਸਿੰਘ ਦਾ ਵੀ 5 ਦਿਨ ਦਾ ਰਿਮਾਂਡ ਸੀ।
ਇਹ ਹੁਣ ਜਿਹੜੇ ਇਹਨਾਂ ਦਾ ਰਿਮਾਂਡ ਵੱਧ ਕੇ ਜਿਹੜਾ 8 ਤਰੀਕ ਤੱਕ ਹੈ, ਤਿੰਨਾਂ ਦਾ ਇਹੀ 8 ਤਰੀਕ ਤੱਕ ਸਾਡੇ ਕੋਲ ਤਿੰਨੇ ਹੀ ਜਿਹੜੇ ਦੋਸ਼ੀ ਨੇ ਇਸ ਟਾਈਮ 8 ਤਰੀਕ ਤੱਕ ਰਿਮਾਂਡ ਤੇ ਨੇ।
ਸਰ, ਕੁਛ ਇਸ ਤਰ੍ਹਾਂ ਕੋਈ ਨਵੇਂ ਖੁਲਾਸੇ ਸਾਹਮਣੇ ਆਏ ਜਾਂ ਕੋਈ?
ਹਾਂ, ਇਹਦੇ ਵਿੱਚ ਜਿਹੜਾ ਮੌਕੇ ਤੋਂ ਜਿਹੜਾ ਦੋਸ਼ੀ ਹਰਕਮਲਪ੍ਰੀਤ ਸਿੰਘ ਜਿਹੜਾ ਸੋਨਾ ਲੈ ਕੇ ਕਰਤਾ ਜਿਹੜਾ ਲੈ ਕੇ ਭੱਜ ਗਿਆ ਸੀ, ਉਹ ਵੀ ਅਸੀਂ ਇਸ ਤੋਂ ਜਿਹੜਾ ਇਹਦੀ ਨਿਸ਼ਾਨਦੇਹੀ ਤੇ ਰਿਕਵਰ ਕਰਾ ਲਿਆ, ਕਿਉਂਕਿ ਉਸ ਟਾਈਮ ਇਹ ਫਰਾਰ ਹੋ ਗਿਆ।
ਹੱਤਿਆ ਕਰਨ ਵੇਲੇ ਜਿਹੜੀ ਕਾਰ ਇਸਤੇਮਾਲ ਕੀਤੀ ਗਈ ਸੀ, ਉਹ ਵੀ ਪੁਲਿਸ ਨੇ ਬਰਾਮਦ ਕੀਤੀ ਗਈ ਸੀ। ਉਹ ਕਾਰ ਇਹਨਾਂ ਦੀ ਆਪਣੀ ਸੀ ਜਾਂ ਉਹ ਕਿਸੇ ਹੋਰ ਕੋਲ ਲੈ ਕੇ ਆਏ ਸੀ?
ਜਦੋਂ ਅਸੀਂ ਤੀਜਾ ਦੋਸ਼ੀ ਵਿਸ਼ਵਪ੍ਰੀਤ ਸਿੰਘ ਗ੍ਰਿਫਤਾਰ ਕੀਤਾ ਤਾਂ ਉਹਦੀ ਨਿਸ਼ਾਨਦੇਹੀ ਤੇ ਜਿਹੜੀ ਇਹਦੀ ਕਾਰ ਹੈ, ਉਹ ਅਸੀਂ ਬਰਾਮਦ ਕਰਾ ਲਈ ਹੈ। ਤੇ ਇਹ ਵਿਸ਼ਵਪ੍ਰੀਤ ਸਿੰਘ ਵੀ ਆਪਦੇ ਅੱਗੇ ਕਿਸੇ ਦੋਸਤ ਦੀ ਕਾਰ ਮੰਗ ਕੇ ਲੈ ਕੇ ਆਇਆ ਸੀ। ਉਹ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਵੀ ਇਹ ਕਾਰ ਕਿੱਥੋਂ ਤੇ ਕਿਹੜੇ ਦੋਸਤ ਦੀ ਸੀ ਵਿਸ਼ਵਪ੍ਰੀਤ।
ਹੋਰ ਵੀ ਕਿਸੇ ਦੀ ਸ਼ਮੂਲੀਅਤ ਹੋ ਸਕਦੀ ਹੈ, ਕਿਉਂਕਿ ਹਜੇ ਤੱਕ ਜਾਂਚ ਚੱਲ ਰਹੀ ਹੈ ਇਸ ਮਾਮਲੇ 'ਚ?
ਬਿਲਕੁਲ, ਇਸ ਦੇ ਵਿੱਚ ਅਸੀਂ ਅਜੇ ਇਨਵੈਸਟੀਗੇਸ਼ਨ ਜਾਰੀ ਹੈ। ਜੇਕਰ ਸਾਨੂੰ ਕੋਈ ਹੋਰ ਵੀ ਇਸ ਦੇ ਵਿੱਚ ਲੱਗੇਗਾ ਕਿ ਵੀ ਇਸ ਮਰਡਰ ਦੇ ਵਿੱਚ ਕਿਸੇ ਨੇ ਕਿਸ ਸਹਿਯੋਗ ਦਿੱਤਾ ਜਾਂ ਕੁਝ ਵੀ ਕਿਸੇ ਤਰ੍ਹਾਂ ਦੀ ਕੋਈ ਇਨਵੋਲਵਮੈਂਟ ਆਉਂਦੀ ਤੇ ਅਸੀਂ ਉਸ ਨੂੰ ਨੋਮੀਨੇਟ ਕਰਾਂਗੇ, ਗ੍ਰਿਫਤਾਰ ਕਰਾਂਗੇ ਤੇ ਇਹ ਇੱਕ ਅਜੇ ਇਨਵੈਸਟੀਗੇਸ਼ਨ ਸਾਡੀ ਕੰਟੀਨਿਊ ਚੱਲ ਰਹੀ। ਜਿਹੜਾ ਸੁੱਖਣ ਵਾਲਾ ਵੀ 28 ਤੇ 29 ਰਾਤ ਨੂੰ ਜਿਹੜਾ ਮਰਡਰ ਹੋਇਆ ਸੀ, ਉਹਦੇ ਵਿੱਚ ਅਸੀਂ ਹੁਣ ਤੱਕ ਤਿੰਨ ਦੋਸ਼ੀ ਗ੍ਰਿਫਤਾਰ ਕਰ ਚੁੱਕੇ ਹਾਂ, ਜਿੰਦੇ ਵਿੱਚ ਰੁਪਿੰਦਰ ਕੌਰ ਜਿਹੜੀ ਉਹਦੀ ਪਤਨੀ ਸੀ ਤੇ ਹਰਕਮਲਪ੍ਰੀਤ ਸਿੰਘ ਇਸ ਦਾ ਪ੍ਰੇਮੀ ਸੀ ਤੇ ਇਹਨਾਂ ਦਾ ਜਿਹੜਾ ਤੀਜਾ ਸਾਥੀ ਸੀ ਵਿਸ਼ਵਪ੍ਰੀਤ ਵਾਸੀ ਡੱਬਵਾਲੀ। ਇਹ ਤਿੰਨੇ ਹੀ ਸਾਡੇ ਪੁਲਿਸ ਹਿਰਾਸਤ ਵਿੱਚ ਨੇ ਤੇ ਇਹਨਾਂ ਨੂੰ ਜਿਹੜਾ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਚੁੱਕਾ ਹੈ ਤੇ ਇਹ ਸਾਡੇ ਕੋਲ ਹੁਣ 8 ਤਰੀਕ ਤੱਕ ਜਿਹੜੀ ਹੁਣ ਪੁਲਿਸ ਰਿਮਾਂਡ ਤੇ ਚੱਲ ਰਹੇ ਨੇ।
ਸਰ, ਜੋ ਸ਼ਿਵਜੀਤ ਸਿੰਘ ਹੈ, ਉਸ ਨੂੰ ਕੱਲ ਜਿਹੜੀ ਉਸ ਦੀ ਗ੍ਰਿਫਤਾਰੀ ਹੋਈ ਸੀਗੀ, ਉਸ ਨੂੰ ਵੀ ਪੇਸ਼ ਕੀਤਾ, ਉਹਦਾ ਕਿੰਨੇ ਦਿਨ ਦਾ ਰਿਮਾਂਡ ਚੱਲ ਰਿਹਾ? ਔਰ ਇਸ ਤੋਂ ਪਹਿਲਾਂ ਜੇ ਗੱਲ ਕਰੀਏ ਤਾਂ ਗੁਰਕਮਲ ਸਿੰਘ ਦਾ ਵੀ 5 ਦਿਨ ਦਾ ਰਿਮਾਂਡ ਸੀ।
ਇਹ ਹੁਣ ਜਿਹੜੇ ਇਹਨਾਂ ਦਾ ਰਿਮਾਂਡ ਵੱਧ ਕੇ ਜਿਹੜਾ 8 ਤਰੀਕ ਤੱਕ ਹੈ, ਤਿੰਨਾਂ ਦਾ ਇਹੀ 8 ਤਰੀਕ ਤੱਕ ਸਾਡੇ ਕੋਲ ਤਿੰਨੇ ਹੀ ਜਿਹੜੇ ਦੋਸ਼ੀ ਨੇ ਇਸ ਟਾਈਮ 8 ਤਰੀਕ ਤੱਕ ਰਿਮਾਂਡ ਤੇ ਨੇ।
ਸਰ, ਕੁਛ ਇਸ ਤਰ੍ਹਾਂ ਕੋਈ ਨਵੇਂ ਖੁਲਾਸੇ ਸਾਹਮਣੇ ਆਏ ਜਾਂ ਕੋਈ
ਹਾਂ, ਇਹਦੇ ਵਿੱਚ ਜਿਹੜਾ ਮੌਕੇ ਤੋਂ ਜਿਹੜਾ ਦੋਸ਼ੀ ਹਰਕਮਲਪ੍ਰੀਤ ਸਿੰਘ ਜਿਹੜਾ ਸੋਨਾ ਲੈ ਕੇ ਘਰ ਦਾ ਜਿਹੜਾ ਲੈ ਕੇ ਭੱਜ ਗਿਆ ਸੀ, ਉਹ ਵੀ ਅਸੀਂ ਇਸ ਤੋਂ ਜਿਹੜਾ ਇਹਦੀ ਨਿਸ਼ਾਨਦੇਹੀ ਤੇ ਰਿਕਵਰ ਕਰਾ ਲਿਆ, ਕਿਉਂਕਿ ਉਸ ਟਾਈਮ ਇਨ ਇਹ ਫਰਾਰ ਹੋ ਗਿਆ।
ਹੱਤਿਆ ਕਰਨ ਵੇਲੇ ਜਿਹੜੀ ਕਾਰ ਇਸਤੇਮਾਲ ਕੀਤੀ ਗਈ ਸੀ, ਉਹ ਵੀ ਪੁਲਿਸ ਨੇ ਬਰਾਮਦ ਕੀਤੀ ਗਈ ਸੀ। ਉਹ ਕਾਰ ਇਹਨਾਂ ਦੀ ਆਪਣੀ ਸੀ ਜਾਂ ਉਹ ਕਿਸੇ ਹੋਰ ਕੋਲ ਲੈ ਕੇ ਆਏ ਸੀ?
ਜਦੋਂ ਅਸੀਂ ਤੀਜਾ ਦੋਸ਼ੀ ਵਿਸ਼ਵਪ੍ਰੀਤ ਸਿੰਘ ਗ੍ਰਿਫਤਾਰ ਕੀਤਾ ਤਾਂ ਉਹਦੀ ਨਿਸ਼ਾਨਦੇਹੀ ਤੇ ਜਿਹੜੀ ਇਹਦੀ ਕਾਰ ਹੈ, ਉਹ ਅਸੀਂ ਬਰਾਮਦ ਕਰਾ ਲਈ ਹੈ। ਤੇ ਇਹ ਵਿਸ਼ਵਪ੍ਰੀਤ ਸਿੰਘ ਵੀ ਆਪਦੇ ਅੱਗੇ ਕਿਸੇ ਦੋਸਤ ਦੀ ਕਾਰ ਮੰਗ ਕੇ ਲੈ ਕੇ ਆਇਆ ਸੀ। ਉਹ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਵੀ ਇਹ ਕਾਰ ਕਿੱਥੋਂ ਤੇ ਕਿਹੜੇ ਦੋਸਤ ਦੀ ਸੀ ਵਿਸ਼ਵਪ੍ਰੀਤ।
ਹੋਰ ਵੀ ਕਿਸੇ ਦੀ ਸ਼ਮੂਲੀਅਤ ਹੋ ਸਕਦੀ ਹੈ, ਕਿਉਂਕਿ ਹਜੇ ਤੱਕ ਜਾਂਚ ਚੱਲ ਰਹੀ ਹੈ ਇਸ ਮਾਮਲੇ ਦੀ?
ਬਿਲਕੁਲ, ਇਸ ਦੇ ਵਿੱਚ ਅਸੀਂ ਅਜੇ ਇਨਵੈਸਟੀਗੇਸ਼ਨ ਜਾਰੀ ਹੈ। ਜੇਕਰ ਸਾਨੂੰ ਕੋਈ ਹੋਰ ਵੀ ਇਸ ਦੇ ਵਿੱਚ ਲੱਗੇਗਾ ਕਿ ਵੀ ਇਸ ਮਰਡਰ ਦੇ ਵਿੱਚ ਕਿਸੇ ਨੇ ਕਿਸ ਸਹਿਯੋਗ ਦਿੱਤਾ ਜਾਂ ਕੁਝ ਵੀ ਕਿਸੇ ਤਰ੍ਹਾਂ ਦੀ ਕੋਈ ਇਨਵੋਲਵਮੈਂਟ ਆਉਂਦੀ ਤੇ ਅਸੀਂ ਉਸ ਨੂੰ ਨੋਮੀਨੇਟ ਕਰਾਂਗੇ, ਗ੍ਰਿਫਤਾਰ ਕਰਾਂਗੇ ਤੇ ਇਹ ਇੱਕ ਅਜੇ ਇਨਵੈਸਟੀਗੇਸ਼ਨ ਸਾਡੀ ਕੰਟੀਨਿਊ ਚੱਲ ਰਹੀ ਹੈ।
ਜਿਹੜਾ ਸੁੱਖਣ ਵਾਲਾ ਵੀ 28 ਤੇ 29 ਰਾਤ ਨੂੰ ਜਿਹੜਾ ਮਰਡਰ ਹੋਇਆ ਸੀ, ਉਹਦੇ ਵਿੱਚ ਅਸੀਂ ਹੁਣ ਤੱਕ ਤਿੰਨ ਦੋਸ਼ੀ ਗ੍ਰਿਫਤਾਰ ਕਰ ਚੁੱਕੇ ਹਾਂ, ਜਿਹਦੇ ਵਿੱਚ ਰੁਪਿੰਦਰ ਕੌਰ ਜਿਹੜੀ ਉਹਦੀ ਪਤਨੀ ਸੀ ਤੇ ਹਰਕਮਲਪ੍ਰੀਤ ਸਿੰਘ ਇਸ ਦਾ ਪ੍ਰੇਮੀ ਸੀ ਤੇ ਇਹਨਾਂ ਦਾ ਜਿਹੜਾ ਤੀਜਾ ਸਾਥੀ ਸੀ ਵਿਸ਼ਵਪ੍ਰੀਤ ਵਾਸੀ ਡੱਬਵਾਲੀ। ਇਹ ਤਿੰਨੇ ਹੀ ਸਾਡੇ ਪੁਲਿਸ ਹਿਰਾਸਤ ਵਿੱਚ ਨੇ ਤੇ ਇਹਨਾਂ ਨੂੰ ਜਿਹੜਾ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਚੁੱਕਾ ਹੈ ਤੇ ਇਹ ਸਾਡੇ ਕੋਲ ਹੁਣ 8 ਤਰੀਕ ਤੱਕ ਜਿਹੜੀ ਹੁਣ ਪੁਲਿਸ ਰਿਮਾਂਡ ਤੇ ਚੱਲ ਰਹੇ ਨੇ।
ਸਰ, ਜੋ ਸ਼ਿਵਜੀਤ ਸਿੰਘ ਹੈ, ਉਸ ਨੂੰ ਕੱਲ ਜਿਹੜੀ ਉਸ ਦੀ ਗ੍ਰਿਫਤਾਰੀ ਹੋਈ ਸੀਗੀ, ਉਸ ਨੂੰ ਵੀ ਪੇਸ਼ ਕੀਤਾ, ਉਹਦਾ ਕਿੰਨੇ ਦਿਨ ਦਾ ਰਿਮਾਂਡ ਚੱਲ ਰਿਹਾ? ਔਰ ਇਸ ਤੋਂ ਪਹਿਲਾਂ ਜੇ ਗੱਲ ਕਰੀਏ ਤਾਂ ਗੁਰਕਮਲ ਸਿੰਘ ਦਾ ਵੀ 5 ਦਿਨ ਦਾ ਰਿਮਾਂਡ ਸੀ।
ਇਹ ਹੁਣ ਜਿਹੜੇ ਇਹਨਾਂ ਦਾ ਰਿਮਾਂਡ ਵੱਧ ਕੇ ਜਿਹੜਾ 8 ਤਰੀਕ ਤੱਕ ਹੈ, ਤਿੰਨਾਂ ਦਾ ਇਹੀ 8 ਤਰੀਕ ਤੱਕ ਸਾਡੇ ਕੋਲ ਤਿੰਨੇ ਹੀ ਜਿਹੜੇ ਦੋਸ਼ੀ ਨੇ ਇਸ ਟਾਈਮ 8 ਤਰੀਕ ਤੱਕ ਰਿਮਾਂਡ ਤੇ।
ਸਰ, ਪੁੱਛਗਿੱਛ ਦੌਰਾਨ ਕੋਈ ਨਵੇਂ ਖੁਲਾਸੇ ਸਾਹਮਣੇ ਆਏ ਜਾਂ ਕੋਈ ਨਵੀਂ?
ਹਾਂ, ਇਹਦੇ ਵਿੱਚ ਜਿਹੜਾ ਮੌਕੇ ਤੋਂ ਜਿਹੜਾ ਦੋਸ਼ੀ ਹਰਕਮਲਪ੍ਰੀਤ ਸਿੰਘ ਜਿਹੜਾ ਸੋਨਾ ਲੈ ਕੇ ਘਰ ਦਾ ਜਿਹੜਾ ਲੈ ਕੇ ਭੱਜ ਗਿਆ ਸੀ, ਉਹ ਵੀ ਅਸੀਂ ਇਸ ਤੋਂ ਜਿਹੜਾ ਇਹਦੀ ਨਿਸ਼ਾਨਦੇਹੀ ਤੇ ਰਿਕਵਰ ਕਰਾ ਲਿਆ ਹੈ, ਕਿਉਂਕਿ ਉਸ ਟਾਈਮ ਇਹ ਫਰਾਰ ਹੋ ਗਿਆ।
ਸਰ, ਹੱਤਿਆ ਕਰਨ ਵੇਲੇ ਜਿਹੜੀ ਕਾਰ ਇਸਤੇਮਾਲ ਕੀਤੀ ਗਈ ਸੀ, ਉਹ ਵੀ ਪੁਲਿਸ ਨੇ ਬਰਾਮਦ ਕੀਤੀ ਗਈ ਸੀ। ਉਹ ਕਾਰ ਇਹਨਾਂ ਦੀ ਆਪਣੀ ਸੀ ਜਾਂ ਉਹ ਕਿਸੇ ਹੋਰ ਕੋਲ ਲੈ ਕੇ ਆਏ ਸੀ?
ਜਦੋਂ ਅਸੀਂ ਤੀਜਾ ਦੋਸ਼ੀ ਵਿਸ਼ਵਪ੍ਰੀਤ ਸਿੰਘ ਗ੍ਰਿਫਤਾਰ ਕੀਤਾ ਤਾਂ ਉਹਦੀ ਨਿਸ਼ਾਨਦੇਹੀ ਤੇ ਜਿਹੜੀ ਇਹਦੀ ਕਾਰ ਹੈ ਉਹ ਅਸੀਂ ਬਰਾਮਦ ਕਰਾ ਲਈ ਹੈ ਤੇ ਇਹ ਵਿਸ਼ਵਪ੍ਰੀਤ ਸਿੰਘ ਵੀ ਆਪਦੇ ਅੱਗੇ ਕਿਸੇ ਦੋਸਤ ਦੀ ਕਾਰ ਮੰਗ ਕੇ ਲੈ ਕੇ ਆਇਆ ਸੀ। ਉਹ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਵੀ ਇਹ ਕਾਰ ਕਿੱਥੋਂ ਤੇ ਕਿਹੜੇ ਦੋਸਤ ਦੀ ਸੀ ਵਿਸ਼ਵਪ੍ਰੀਤ।
ਹੋਰ ਵੀ ਕਿਸੇ ਦੀ ਸ਼ਮੂਲੀਅਤ ਹੋ ਸਕਦੀ ਹੈ, ਕਿਉਂਕਿ ਹਜੇ ਤੱਕ ਜਾਂਚ ਚੱਲ ਰਹੀ ਹੈ ਇਸ ਮਾਮਲੇ ਦੀ?
ਬਿਲਕੁਲ, ਇਸ ਦੇ ਵਿੱਚ ਅਸੀਂ ਅਜੇ ਇਨਵੈਸਟੀਗੇਸ਼ਨ ਜਾਰੀ ਹੈ। ਜੇਕਰ ਸਾਨੂੰ ਕੋਈ ਹੋਰ ਵੀ ਇਸ ਦੇ ਵਿੱਚ ਲੱਗੇਗਾ ਕਿ ਵੀ ਇਸ ਮਰਡਰ ਦੇ ਵਿੱਚ ਕਿਸੇ ਨੇ ਕੋਈ ਸਹਿਯੋਗ ਦਿੱਤਾ ਜਾਂ ਕੁਝ ਵੀ ਕਿਸੇ ਤਰ੍ਹਾਂ ਦੀ ਕੋਈ ਇਨਵੋਲਵਮੈਂਟ ਹੁੰਦੀ ਤੇ ਅਸੀਂ ਉਸ ਨੂੰ ਨੋਮੀਨੇਟ ਕਰਾਂਗੇ, ਗ੍ਰਿਫਤਾਰ ਕਰਾਂਗੇ ਤੇ ਇਹ ਇੱਕ ਅਜੇ ਇਨਵੈਸਟੀਗੇਸ਼ਨ ਸਾਡੀ ਕੰਟੀਨਿਊ ਚੱਲ ਰਹੀ ਹੈ। ਜਿਹੜਾ ਸੁੱਖਣ ਵਾਲਾ ਵੀ 28 ਤੇ 29 ਰਾਤ ਨੂੰ ਜਿਹੜਾ ਮਰਡਰ ਹੋਇਆ ਸੀ, ਉਹਦੇ ਵਿੱਚ ਅਸੀਂ